ਭੈਣ ਜੀ ਘਰੇ ਜੇ?
ਹਾਂਜੀ, ਘਰੇ ਹੀ ਆ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਆ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭੈਣ ਜੀ।
ਵਧਾਈਆਂ ਹੁਣ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ।
ਸਤਿ ਸ੍ਰੀ ਅਕਾਲ ਭੈਣ ਜੀ, ਬਹੁਤ ਬਹੁਤ ਵਧਾਈਆਂ।
ਵਧਾਈ ਹੋਵੇ ਭੈਣ ਜੀ।
ਆ ਜਾਓ ਇੱਧਰ।
ਚਲੋ ਭੈਣ, ਮੁੰਡਾ ਚੋਰੀ ਚੋਰੀ ਵਿਆਹ ਲਿਆ ਈ, ਤੂੰ ਦੱਸਿਆ ਨਹੀਂ ਆ?
ਆ ਬੁੱਕਲ ਚ ਗੁੜ ਭੰਨ ਲਿਆ, ਨਾ ਕਿਸੇ ਨੂੰ ਖਬਰ ਕੀਤੀ ਨਾ ਕਿਤੇ ਹੋਰ। ਚੋਰੀ ਚੋਰੀ ਵਿਆਹ ਕਰ ਲਿਆ। ਅਸੀਂ ਵੇਖਣ ਡਏ ਸਾਨੂੰ ਵਿਆਹ ਆਖਣ ਆਊਗੀ, ਵਿਆਹ ਆਖਣ ਆਊਗੀ। ਹੈਂ, ਤੇ ਚੋਰੀ ਚੋਰੀ ਵਿਆਹ ਕਰ ਲਿਆ ਕੋ ਖਵਾਉਣ ਪਿਆਉਣ ਦੀ ਮਾਰੀ ਨੇ।
ਆਹੋ। ਆਂਦੀ ਹੋਣੀ ਸ਼ੱਕਰ ਪਾਰੇ ਨਾ ਖਾ ਜਾਣ ਸਾਡੇ ਕਿਤੇ।
ਵਿਆਹ ਤਦ ਨਹੀਂ ਸੱਦਿਆ ਵੀ ਇਹਨਾਂ ਦਾ ਇਰਾਦਾ ਵੀ ਕਿਤੇ ਭਾਨੀ ਨਾ ਵੱਜ ਜਾਵੇ, ਅਸੀਂ ਭਾਨੀ ਮਾਰਨ ਵਾਲੇ ਥੋੜਾ ਵਾਂ।
ਨਹੀਂ ਭੈਣ ਜੀ, ਭਾਨੀ ਤਾਂ ਕੀ ਮਾਰਨੀ ਸੀ, ਮੈਨੂੰ ਤੇ ਆਪ ਨੂੰ ਨੀ ਮੌਕਾ ਲੱਗਾ ਕੋਈ ਕਿਸੇ ਨਾਲ ਗੱਲ ਕਰਨ ਦਾ ਹੀ। ਨਨਾਣ ਮੇਰੇ ਨੇ ਆਣ ਕੇ ਕਾਹਲੀ ਇੰਨੀ ਪਾਤੀ, ਉਹ ਰਿਸ਼ਤਾ ਤੇ ਮੇਰਾ ਭਰਾ ਕਰਾਉਣ ਡਿਆ ਸੀ, ਉਹਨੂੰ ਪਤਾ ਨਹੀਂ ਕਿੰਨਾ ਦੱਸਤਾ ਜਾ ਕੇ, ਉਹ ਤੇ ਮਿੰਟੋ ਮਿੰਟ ਹੀ ਆਈ ਤੇ ਲਾਲ ਪੀਲੀ ਹੋ ਗਈ ਇੱਥੇ। ਉਹ ਮੁੜ ਕੇ ਉਹਦਾ ਭਰਾ ਕਹਿੰਦਾ ਵੀ ਭੈਣਾ ਤੂੰ ਨਾ ਗੁੱਸੇ ਨਾ ਹੋ, ਤੇ ਅਸੀਂ ਤੇਰੇ ਵਾਲੀ ਕੁੜੀ ਵੇਖ ਲੈਣਾ ਜਿਹੜੀ ਤੂੰ ਵਿਖਾਉਣ ਡਈ ਆਂ।
ਫਿਰ ਭਰਾ ਨੂੰ ਰਹਿਣ ਦਿੱਤਾ?
ਤੇ ਭਰਾ ਨੂੰ ਤਾਂ ਫਿਰ ਰਹਿਣ ਦੇਣਾ ਸੀ, ਜਦੋਂ ਉਹ ਆਪ ਆ ਗਈ ਦਵਾ ਦਵ ਤੇ ਕਹੇ ਵੀ ਮੈਂ ਤੇ ਰਿਸ਼ਤਾ ਮੈਂ ਹੀ ਕਰਾਉਣਾ, ਤੂੰ ਵੱਡੇ ਭਰਾ ਲਈ ਫਿਰਦੀ ਆ, ਤੂੰ ਉਹ ਜੇ, ਤੇ ਮੈਂ ਤਾਂ ਚੁੱਪ ਕਰਕੇ ਬੈਠੀ ਰਹੀ। ਫਿਰ ਮੈਂ ਕਹਿਣਾ ਸੀ ਤੇ ਫਿਰ ਭੈਣਾ
ਅੱਛਾ,
ਭਰਾ ਨਾਰਾਜ਼ ਹੋ ਗਿਆ।
ਨਾ ਭਰਾ ਤਾਂ ਮੁੜ ਕੇ ਵੜਿਆ ਹੀ ਨਹੀਂ ਤੇ।
ਅੱਛਾ।
ਆਹੋ।
ਫਿਰ ਉਹ ਵਿਆਹ 'ਚ ਨਹੀਂ ਆਇਆ ਭਰਾ?
ਨਾ, ਉਹਨੇ ਕਰਨ ਆਉਣਾ ਸੀ, ਜਦੋਂ ਰਿਸ਼ਤਾ ਹੀ ਨਹੀਂ ਲਿਆ ਤਾਂ ਉਹਨੇ ਕਰਨਾ ਸੀ।
ਹਾਂ, ਦੱਸ, ਭਰਾ ਤੇ ਰੁੱਸ ਗਿਆ ਨਾ।
ਆਹ, ਚਲੋ ਕੋਈ ਨਹੀਂ, ਮਨਾ ਲਾਂਗੇ ਭਰਾ ਨੂੰ ਫਿਰ, ਨਨਾਣ ਨਹੀਂ ਰੁੱਸਣੀ ਚਾਹੀਦੀ।
ਹੈਂ, ਆਹੋ
ਭਰਾ ਤੇ ਮੰਨ ਜਾਂਦਾ, ਨਨਾਣ ਨਹੀਂ ਰੋਜ਼ ਮਾਰਦੀ ਫਿਰ ਛੇਤੀ।
ਜਦੋਂ ਟਾਈਮ ਆਊ ਵੇਖੀ ਜਾਊ।
ਆਹੋ,
ਆਹ।
ਹਾਂ, ਲੈਵਾਂਗੇ। ਪਰ ਇਹ ਤੇ ਗਲਤੀ ਕੀਤੀ ਨਾ ਜਿਹੜਾ ਸਾਨੂੰ ਕਿਸੇ ਨੂੰ ਖਬਰ ਹੀ ਨਹੀਂ ਕੀਤੀ, ਆਂਢ ਗੁਆਂਢ ਨੂੰ ਕਿਤੇ ਦੱਸਿਆ, ਚੋਰੀ
ਚਲੋ ਕੋਈ ਨਹੀਂ।
ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਿਆ।
ਚੋਰੀ ਮੁੰਡਾ ਵਿਆਹ ਲਿਆ। ਹਾਂ।
ਚੱਲ ਵਹੁਟੀ ਤੇ ਵਿਖਾਓ ਕਿੱਥੇ ਆ।
ਚੱਲ ਤੁਹਾਨੂੰ ਵਿਖਾਉਣੀ ਵਹੁਟੀ।
ਵਹੁਟੀ ਵੇਖਣ ਆਈ ਆ? ਵੇਖ ਲਈ ਵਹੁਟੀ? ਠੀਕ ਹੈ।
ਆ ਗਈ ਭੈਣ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿੰਦੀ ਵਸਦੀ ਰਹੋ, ਮਹਾਰਾਜ ਭਲਾ ਕਰੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਹਾਂ,
ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਠੰਡੇ ਸਾਂਝੀ ਗੁਰੂ ਭਲਾ ਕਰੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਚਲੋ ਉਧਰ ਆ ਜਾਓ, ਉਧਰ ਹੀ ਬਹਿ ਜਾਓ। ਬਾਬੂ ਚੋਪੜਾ ਪਾ ਤੂੰ ਬਹਿ ਜਾ ਉਧਰ।
ਭੈਣ ਨੂੰਹ ਤੇ ਬੜੀ ਸੋਹਣੀ ਲਿਆਂਦੀ ਤੂੰ ਤੇ,
ਹਾਂ, ਨਾ ਤਾਂ ਸੋਹਣੀ।
ਚੰਨ ਵਰਗੀ ਆ।
ਦਿਓ ਨੀ ਵਹੁਟੀ ਸ਼ਗਨ।
ਭੈਣ ਵਹੁਟੀ ਸੋਹਣੀ ਲਿਆਂਦੀ, ਬੜੀ ਸੋਹਣੀ ਵਹੁਟੀ।
ਆ ਲੈ ਪੁੱਤ ਸ਼ਗਨ।
ਆ ਭੈਣ ਮੇਰਾ ਵੀ ਅੱਗੇ ਫੜਾ ਦੇ ਜਰਾ।
ਆਹ ਆ ਭੈਣ ਜੀ ਫੜਾ ਦੋ ਮੇਰਾ ਸੱਚ, ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ।
ਆ ਵਧਾਈ ਹੋਵੇ ਤੁਹਾਨੂੰ, ਸਾਡੇ ਪੁੱਤ ਦੇ ਨਾਲ ਹੀ ਰਲ ਗਈ ਆ।
ਚੰਦ ਵਰਗੀ ਵਹੁਟੀ ਲਿਆਂਦੀ ਇਹਨੇ।
ਆ।
ਪਰਸ ਚ ਪਾ ਲਾ ਆਪਣੇ ਚ।
ਭਾਬੀ ਜੀ, ਗੱਲ ਸੁਣਿਓ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਕਿੱਥੇ ਗਿਆ ਸੀ ਮੇਰਾ ਪੁੱਤ ਅੱਜ? ਅੱਛਾ ਪੁੱਤ, ਕਾਲਜ ਗਿਆ?
ਹਾਂਜੀ।
ਪੜ੍ਹਨ ਡਈ ਆ।
ਹਾਂ, ਠੀਕ ਹੈ ਜੀ।
ਹਾਂਜੀ, ਕਾਲਜ ਗਈ।
ਭੈਣ ਵਹੁਟੀ ਕੰਮੇ ਲਾ ਲਈ ਆ?
ਨਹੀਂ, ਅਜੇ ਨਹੀਂ ਲਾਈ ਭੈਣ ਜੀ।
ਹਾਂਜੀ, ਕਿਉਂ?
ਨਹੀਂ, ਅਜੇ 2-4 ਦਿਨ ਹਟ ਕੇ ਲਾਵਾਂਗੇ ਕਿ।
ਹਟ ਕੇ ਲਾਵਾਂਗੇ।
ਆਹੋ, 10 ਕੁ ਦਿਨ ਰਹਿਣ ਦਵਾਂਗੇ, 10 ਦਿਨਾਂ ਤੋਂ ਬਾਅਦ ਚ ਲਾਵਾਂਗੇ ਕੰਮ।
ਮੁੜ ਕੇ ਸਿਰ ਤੇ ਨਾ ਨਾ ਜ਼ਿਆਦੀ ਚੜਾ ਲਈ।
ਤੁਸੀਂ ਨਾ ਆਪਣੀ ਨੂੰਹ ਕੰਮੇ ਲਾ ਲਓ, ਬਾਅਦ ਚੋਂ ਇਹਨਾਂ ਵਕੜ ਨਾ ਹੁੰਦਾ ਹੋਵੇ।
ਨਹੀਂ ਚੜ੍ਹਦੀ।
ਫਿਰ ਇਹਨਾਂ ਦੀ ਨੂੰਹ ਸਿਰੇ ਚੜੀ ਤੇ ਲੱਥਣ ਨਹੀਂ ਜੇ ਡਈ।
ਅੱਛਾ।
ਇਹਨੂੰ ਆਪੇ ਹੀ ਰੋਟੀਆਂ ਪਕਾਉਣੀਆਂ ਪੈਂਦੀਆਂ, ਆਪੇ ਭਾਂਡੇ ਮਾਂਜਣੇ ਪੈਂਦੇ। ਸਾਰੀ ਸਾਰੀ ਦਿਹਾੜੀ ਨਾ ਇਹਦੀ ਵੇਖੋ ਭੈਣ ਦੀ ਮੱਤ ਮਾਰੀ ਰਹਿੰਦੀ ਆ। ਇਹਨੂੰ ਤੇ ਉਹ ਬੋਲਣ ਹੀ ਨਹੀਂ ਦਿੰਦੀ।
ਅੱਛਾ।
ਹਾਂਜੀ, ਤੇ ਤੁਸੀਂ ਨਾ ਟਾਈਮ ਸਿਰ ਹੀ ਆਪਣੀ ਨੂੰਹ ਨੂੰ ਕੰਮੇ ਲਾ ਲਿਓ।
ਚੱਲ ਕੋਈ ਨਹੀਂ, ਮੈਂ ਲਾ ਲੈਣੀ, ਕੱਲ ਨੂੰ ਲਾ ਲੈਣੀ ਮੈਂ ਕੰਮ ਇਹਨੂੰ।
ਆਹੋ ਆਹੋ, ਬਾਅਦ ਚੋਂ ਨਹੀਂ ਤੇ ਤੈਨੂੰ ਆਪਣੇ ਹੱਥ ਸੇਕਣੇ ਪੈਣੇ ਆ। ਨਾਲੇ ਅੱਜ ਕੱਲ੍ਹ ਦੇ ਰਿਵਾਜ ਹੋ ਗਿਆ ਫੋਨਾਂ ਦਾ।
ਰਿਵਾਜ। ਹੂੰ।
ਸਾਰੀ ਸਾਰੀ ਦਿਹਾੜੀ ਤੇ ਫੋਨ ਹੀ ਨਹੀਂ ਛੱਡਦੀਆਂ, ਪੇਕਿਆਂ ਨਾਲ ਹੀ ਲੱਗੀਆਂ ਰਹਿੰਦੀਆਂ। ਸੱਸਾਂ ਦੀ ਤੇ ਮੱਤ ਹੀ ਮਾਰ ਦਿੰਦੀਆਂ ਨੇ। ਫਿਰ ਕਹਿ ਦਿੰਦੀਆਂ ਸਾਡੀਆਂ ਸੱਸਾਂ ਹੀ ਨਹੀਂ ਚੰਗੀਆਂ।
ਅੱਗੇ ਨੋਹਾਂ ਡਰਦੀਆਂ ਹੁੰਦੀਆਂ ਸੀ ਸੱਸਾਂ ਤੋਂ, ਤੇ ਹੁਣ ਸੱਸਾਂ ਡਰਦੀਆਂ ਨੋਹਾਂ ਤੋਂ।
ਆਹੋ, ਇਹ ਤੇ ਹੈ ਹੀ ਆ।
ਆਹੋ।
ਮੇਰੀ ਨੂੰਹ ਤੇ ਭੈਣ ਬਹੁਤ ਚੰਗੀ ਆ।
ਅੱਛਾ।
ਉਹਨੇ ਕਦੀ ਨਹੀਂ ਮੈਨੂੰ ਕੰਮ ਆਖਿਆ ਵੀ ਮੰਮੀ ਆਹ ਕੰਮ ਕਰ ਲਓ, ਆਪੇ ਕਰਦੀ ਸਾਰਾ ਕੰਮ।
ਹੂੰ। ਠੀਕ ਆ।
ਹਾਂ।
ਪੰਜੇ ਉਂਗਲਾਂ ਕਦੇ ਬਰਾਬਰ ਹੁੰਦੀਆਂ? ਹਾਂ, ਸਾਰੀਆਂ ਕਦੇ ਇੱਕੋ ਜਿਹੀਆਂ ਥੋੜ੍ਹੀਆਂ ਹੁੰਦੀਆਂ।
ਹੂੰ।
ਹਾਂ, ਅੱਜ ਹੀ ਲਾ ਦੇ ਕੰਮੇ, ਮੁੜ ਕੇ ਸਿਰ ਤੇ ਚੜ੍ਹਦੀਆਂ, ਲੱਥਦੀਆਂ ਨਹੀਂ ਹੁੰਦੀਆਂ।
ਆਹ ਤੁਸੀਂ ਮੈਨੂੰ ਬਹੁਤ ਵਧੀਆ ਦੱਸ ਦਿੱਤਾ ਵਾ।
ਆਹੋ
ਮੈਂ ਤੇ ਅੱਜ ਹੀ ਲਾਉਣੀ ਉਹਨਾਂ ਕੰਮੇ, ਉਸ ਤਰ੍ਹਾਂ ਤਾਂ ਮੈਂ ਕਿਹਾ 10 ਦਿਨ ਹਟ ਕੇ ਲਾਉਂਗੀ,
ਆਹੋ, ਕੰਮ ਕਰਦੀਆਂ ਚੰਗੀਆਂ ਵਾ ਇਹ।
ਪਰ ਹੁਣ ਮੈਂ ਅੱਜ ਹੀ ਲਾ ਦਿੰਨੀ ਆ ਉਹਨੂੰ ਕੰਮ।
ਚਲੋ ਚੱਲੀਏ।
ਚੰਗਾ ਭੈਣ ਜੀ।
ਚੰਗਾ ਭੈਣ ਜੀ।
ਚਲੋ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਏ ਨੀ, ਕਿੰਨਾ ਦਿਨ ਚੜ ਗਿਆ ਜੇ ਸੁੱਤੀ ਹੋਏ। ਰਾਜ, ਇਹ ਰਾਜ, ਉੱਠ ਤਾਂ, ਕਿੰਨਾ ਦਿਨ ਚੜ ਗਿਆ, ਸੁੱਤੀ ਅਜੇ ਤੱਕ।
ਹਾਂਜੀ ਮੰਮੀ। ਮੰਮੀ, ਮੈਂ ਨਹੀਂ ਉੱਠਣਾ ਜੀ।
ਆਹ ਭਾਬੀ ਤੇਰੇ ਨੂੰ ਮੈਂ ਚੌਂਕੇ ਵੀ ਚੜਾਤਾ ਵਾ। ਖੜੀ ਹੋ ਤਾਂ, ਐਤਵਾਰ ਸੁਸਤੀ ਨਾ ਪਾਇਆ ਕਰ। ਵੇਲਾ ਵੀਰ ਤੇਰਾ ਵੀ ਕੰਮ ਤੇ ਚਲੇ ਗਿਆ ਵਾ।
ਮੰਮੀ, ਐਤਵਾਰ ਦੀ ਤਾਂ ਛੁੱਟੀ ਆਉਂਦੀ, ਐਤਵਾਰ ਹੀ ਤਾਂ ਸੌਣਾ ਹੁੰਦਾ ਰੱਜ ਕੇ। ਐਤਵਾਰ ਤੇ ਬਖਸ਼ ਦਿਆ ਕਰੋ। ਮੈਂ ਨਹੀਂ ਉੱਠਣਾ। ਜਾਓ ਮੰਮੀ ਤੁਸੀਂ, ਮੇਰੀ ਲਾਈਟ ਬੰਦ ਕਰ ਜਾਓ, ਮੈਂ ਸੌਣਾ ਅੱਜ।
ਐਤਵਾਰ ਕਾਹਦਾ ਆ ਜਾਂਦਾ ਤੇ ਕੁੜੀ ਦੀਆਂ ਮੌਜਾਂ ਹੀ ਲੱਗ ਜਾਂਦੀਆਂ। ਐਤਵਾਰ ਤੇ ਇਹਨੇ ਉੱਠਣਾ ਹੀ ਨਹੀਂ ਹੁੰਦਾ ਨਾ।
ਬਣ ਹੀ ਗਿਆ ਕੜਾਹ, ਡਰਨ ਡਰਨ ਡਈ ਹਾਂ ਕਿੱਦਾਂ ਦਾ ਬਣੂਗਾ। ਚਲ ਥੋੜਾ ਜਿਹਾ ਪਤਲਾ ਹੀ ਬਣ ਗਿਆ, ਕੋਈ ਗੱਲ ਨਹੀਂ। ਆ ਲਓ ਮੰਮੀ ਜੀ ਕੜਾਹ, ਡੈਡੀ ਜੀ ਆ ਲਓ ਕੜਾਹ।
ਬਣ ਗਿਆ?
ਹਾਂਜੀ।
ਤੁਸੀਂ 2 ਕੁ ਚਮਚੇ ਕੜਾਹ ਖਾਇਓ, ਤੁਹਾਨੂੰ ਮਿੱਠਾ ਮਨਾ ਵਾ।
ਕਿਉਂ? ਨੂੰਹ ਰਾਣੀ ਨੇ ਬਣਾਇਆ।
ਤੇ ਨੂੰਹ ਰਾਣੀ ਨੇ ਬਣਾਇਆ ਤੇ ਸ਼ੂਗਰ ਵਧਾਉਣੀ ਆ।
ਪਹਿਲੀ ਵਾਰ ਬਣਾਇਆ ਨਾ, ਕੋਈ ਨਹੀਂ ਹੁੰਦਾ।
ਦੀਦੀ ਜੀ, ਦੀਦੀ ਜੀ, ਚਾਹ ਪੀ ਲਓ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਈ ਆ।
ਹਾਂਜੀ ਹਾਂਜੀ। ਭਾਬੀ, ਤੁਹਾਨੂੰ ਇਹ ਨਹੀਂ ਪਤਾ ਕਿ ਮੈਂ ਐਤਵਾਰ ਨੂੰ ਸਵੇਰੇ ਸਵੇਰੇ ਨਹੀਂ ਉੱਠਦੀ? ਸਵੇਰੇ ਸਵੇਰੇ ਆ ਗਏ ਮੇਰੇ ਸਰਾਣੇ। ਅੱਜ ਤੋਂ ਬਾਅਦ ਇੱਕ ਗੱਲ ਪੱਲੇ ਬੰਨ ਲਓ ਆਪਣੇ, ਮੈਂ ਐਤਵਾਰ ਨੂੰ ਉੱਠਦੀ ਨਹੀਂ ਤੇ ਮੈਨੂੰ ਉਠਾਇਆ ਨਾ ਕਰਿਓ ਆਣ ਕੇ। ਤੁਹਾਨੂੰ ਮੰਮੀ ਨੇ ਦੱਸਿਆ ਨਹੀਂ ਆ?
ਠੀਕ ਆ ਦੀਦੀ, ਸੌਰੀ। ਮੈਂ ਇਹਨੂੰ ਕੀ ਕਹਿ ਤਾ, ਚਾਹ ਹੀ ਦੇਣ ਗਈ ਹਾਂ, ਕਿੱਡੇ ਗੁੱਸੇ ਨਾਲ ਬੋਲੀ। ਬੋਲਣ ਦੀ ਮਾਸਾ ਅਕਲ ਨਹੀਂ ਹੈ, ਵੱਡਿਆਂ ਨਾਲ ਕਿੱਦਾਂ ਗੱਲ ਕਰੀਦੀ ਹੈ।
ਹਾਂਜੀ, ਬੈਠੇ ਹੋ?
ਹਾਂਜੀ, ਬਹਿ ਜਾਓ ਤੁਸੀਂ ਵੀ, ਤੁਹਾਡੇ ਨਾਲ ਗੱਲ ਕਰਨੀ ਸੀ ਕੋਈ।
ਕੀ ਗੱਲ ਕਰਨੀ ਆ?
ਅੱਜ ਦੀਦੀ ਨੂੰ ਮੈਂ ਸਵੇਰੇ ਉਠਾਇਆ ਤੇ ਦੀਦੀ ਮੈਨੂੰ ਬੋਲੀ ਨਹੀਂ ਸਹੀ। ਇੰਨਾ ਇੰਨਾ ਪੁੱਠਾ ਬੋਲੀ ਮੇਰੇ ਨਾਲ।
ਕੀ ਕਹਿੰਦੀ? ਹਾਂ,
ਤੇ ਮੈਨੂੰ ਥੋੜੀ ਪਤਾ ਸੀ ਵੀ ਇਦਾਂ ਬੋਲਣਾ ਦੀਦੀ ਨੇ।
ਉਹ ਚੱਲ ਕੋਈ ਨਹੀਂ ਆ, ਉਹ ਨਹੀਂ ਕੁਛ।
ਉਠਾਇਆ ਹੀ ਮੈਂ।
ਉਹ ਅੱਜ ਐਤਵਾਰ ਆ ਨਾ, ਉਹ ਲੇਟ ਹੀ ਉੱਠਦੀ ਹੈ। ਐਤਵਾਰ ਕੋਈ ਉਹਨੂੰ ਉਠਾ ਦੇਵੇ ਛੇਤੀ ਤੇ ਉਹ ਇਦਾਂ ਹੀ ਕਰਦੀ ਆ। ਕੋਈ ਨਹੀਂ, ਟੈਨਸ਼ਨ ਨਾ ਲੈ। ਉੱਦਾਂ ਦਿਲ 'ਚ ਉਹਦੇ ਕੁਛ ਨਹੀਂ ਹੈਗਾ, ਬਸ ਥੋੜੀ ਜਿਹੀ ਮੂੰਹ ਦੀ ਬੜਬੋਲੀ ਜੀ ਆ। ਠੀਕ ਆ, ਐਵੇਂ ਨਾ ਉਹਦੀਆਂ ਗੱਲਾਂ ਨੂੰ ਮਨ ਤੇ ਲਾਇਆ ਕਰ, ਇਦਾਂ ਹੀ ਕਰਦੀ ਆ।
ਮੈਂ ਤਾਂ ਫਿਰ ਕੁਛ ਨਹੀਂ ਕਿਹਾ, ਮੈਂ ਕਿਹਾ ਚਲੋ ਦੀਦੀ ਗਲਤੀ ਹੋ ਗਈ।
ਹਾਂ, ਕੋਈ ਨਹੀਂ ਆ, ਅੱਜ ਐਤਵਾਰ ਆ, ਉਹਨੇ ਨਹੀਂ ਉੱਠਣਾ।
ਮੈਨੂੰ ਥੋੜੀ ਪਤਾ ਸੀ।
ਚੱਲ ਜਾ, ਚਾਹ ਮੇਰੇ ਵਾਸਤੇ ਤੇ ਚਾਹ ਲੈ ਕੇ ਆ।
ਕੋਈ ਨਹੀਂ, ਲਿਆਉਂਦੀ ਹਾਂ।
ਜਾ।
ਮੈਂ ਨਾ ਸੱਚ ਸਵੇਰੇ ਪ੍ਰਸ਼ਾਦ ਬਣਾਇਆ ਸੀ ਤੇ ਪ੍ਰਸ਼ਾਦ ਲੈ ਆਵਾਂ ਤੁਹਾਡੇ ਵਾਸਤੇ?
ਹੂੰ ਹੂੰ
ਆਜੋ ਫਿਰ ਬਾਹਰ ਹੀ ਆਜੋ।
ਚਲੋ ਆ ਗਿਆ ਮੈਂ ਬਾਹਰ। ਹਾਂਜੀ, ਕਰ ਲਿਆ ਨਾਸ਼ਤਾ?
ਕਰ ਲਿਆ।
ਪ੍ਰਸ਼ਾਦ, ਪਾਣੀ ਵੀ ਜੇ।
ਹੂੰ, ਬਹਿ ਜਾ। ਤੁਸੀਂ ਖਾ ਲਿਆ
ਮੈਂ ਖਾ ਲਿਆ।
ਨਾਸ਼ਤਾ? ਕਰ ਲਿਆ?
ਹਾਂਜੀ।
ਜਾਂ ਮਨਪ੍ਰੀਤ ਚਾਹ ਬਣਾ ਕੇ ਲਿਆ ਵਧੀਆ ਜੀ।
ਕੋਈ ਨਹੀਂ ਮੰਮੀ ਜੀ, ਬਣਾ ਦਿੰਦੀ।
ਚੜ ਗਿਆ ਦਿਨ ਤੁਹਾਡਾ।
ਉਹ ਮੰਮੀ ਪਲੀਜ਼ ਸਵੇਰੇ ਸਵੇਰ ਨਾ ਸ਼ੁਰੂ ਹੋ ਜਿਓ ਹੁਣ। ਅੱਗੇ ਮੈਨੂੰ ਸਵੇਰੇ ਸੌਣ ਨਹੀਂ ਦਿੱਤਾ ਤੁਸੀਂ, ਡਿਸਟਰਬ ਕਰਤਾ ਸਵੇਰੇ।
11 ਵਜੇ ਸੁੱਤੀ ਉੱਠੀ ਤੇ ਕਹਿੰਦੀ ਸੌਣ ਨਹੀਂ ਦਿੱਤਾ।
ਮੰਮੀ ਤੁਸੀਂ ਇਹ ਗੱਲਾਂ ਛੱਡੋ, ਇਹ ਦੱਸੋ ਖਾਣੇ 'ਚ ਕੀ ਬਣਾਇਆ ਅੱਜ?
ਖਾਣੇ 'ਚ ਤੇਰੀ ਭਾਬੀ ਨੇ ਬਣਾਇਆ ਤੇ ਅੱਜ ਬਣਾਇਆ ਭੜਥਾ।
ਅੱਜ ਭਾਬੀ ਨੂੰ ਚੌਂਕੇ ਚੜਾਉਂਦਾ ਆ?
ਤੇ ਹੋਰ ਤੂੰ ਤਾਂ ਸੁੱਤੀ ਹਾਂ।
ਅੱਜ ਤਾਂ ਫਿਰ ਪ੍ਰਸ਼ਾਦ ਵੀ ਬਣਾਇਆ ਹੋਣਾ ਭਾਬੀ ਨੇ।
ਬੜਾ ਸਵਾਦ ਬਣਾਇਆ ਭਾਬੀ ਨੇ ਪ੍ਰਸ਼ਾਦ ਵੀ।
ਉਹ ਤਾਂ ਠੀਕ ਹੈ ਭਾਬੀ ਜੀ, ਪਰ ਮੈਂ ਨਾ ਬੈਂਗਣ ਦਾ ਭੜਥਾ ਨਹੀਂ ਜੇ ਖਾਣਾ। ਭਾਬੀ ਜੀ ਮੈਂ ਤੇ ਖਾਣੇ ਪਨੀਰ ਵਾਲੇ ਪਰੌਂਠੇ, ਉਹ ਵੀ ਤੁਹਾਡੇ ਹੱਥਾਂ ਦੇ ਗਰਮ ਗਰਮ। ਜਾਓ ਬਣਾ ਕੇ ਲਿਆਓ।
ਜਾਂ ਲਿਆ ਦੇ ਮਨਪ੍ਰੀਤ, ਇਹਨੇ ਆਖੇ ਲੱਗਣਾ ਕਿਸੇ ਦੇ, ਇਹਨੇ ਜਿਹੜੀ ਗੱਲ ਮੂੰਹੋਂ ਕੱਢ ਲਈ ਉਹ ਪੂਰੀ ਕਰਾਉਣੀ ਕਰਾਉਣੀ ਹੈ।
ਜਾ ਬਣਾ ਲਿਆ।
ਕੋਈ ਨਹੀਂ, ਬਣਾ।
ਪਨੀਰ ਤੇ ਹੈਗਾ ਨਹੀਂ ਆ, ਤੇ ਚੱਲ ਦੀਦੀ ਨੂੰ ਕਹਿੰਦੀ ਆ ਪਨੀਰ ਨਹੀਂ ਹੈਗਾ, ਗੋਭੀ ਵਾਲੇ ਪਰੌਂਠੇ ਬਣਾ ਦਿੰਦੀ ਆ। ਦੀਦੀ ਪਨੀਰ ਤੇ ਹੈ ਨਹੀਂ ਹੈ ਤੇ ਗੋਭੀ ਪਈ, ਗੋਭੀ ਵਾਲੇ ਪਰੌਂਠੇ ਬਣਾਦਾ ਤੁਹਾਨੂੰ?
ਭਾਬੀ ਜੇ ਪਨੀਰ ਨਹੀਂ ਹੈਗਾ, ਦੁੱਧ ਤੇ ਹੈਗਾ ਆ ਨਾ, ਦੁੱਧ ਫਟਾ ਕੇ ਪਨੀਰ ਬਣਾ ਲਓ।
ਚੱਲ ਬਣਾ ਦੇ ਇਹਨੂੰ, ਜਿੱਦੀ ਜੀ ਹੈਗੀ, ਇਹਨੇ ਖਾ ਕੇ ਹਟਣੇ ਹੁਣ ਪਨੀਰ ਵਾਲੇ। ਬਣਾ ਦੇ, ਪਟਾਲਾ ਦੁੱਧ ਥੋੜਾ ਜਿਹਾ, ਕੋਈ ਨਹੀਂ, ਇਹਦੇ ਜੋਗੇ ਬਣਾ ਦੇ ਇੱਕ ਅੱਧਾ ਪਰੌਂਠਾ ਇਹਨੂੰ।
ਰਾਜ ਬਣਾ ਪਰੌਂਠੇ ਤੈਨੂੰ?
ਮੰਮੀ ਪਰੌਂਠੇ ਤੁਸੀਂ ਕਾਹਤੋਂ ਬਣਾਉਣੀ? ਭਾਬੀ ਨੂੰ ਕਹੋ ਪਰੌਂਠੇ ਬਣਾ ਦਿੰਦੀ ਹੈ।
ਚੱਲ ਮੈਂ ਬਣਾ ਦਿੰਨੀ ਆ।
ਨਹੀਂ, ਭਾਬੀ ਬਣਾ ਦਿੰਦੇ ਮੇਰੇ ਵਾਸਤੇ।
ਚੱਲ ਮਨਪ੍ਰੀਤ ਬਣਾ ਦੇ ਇਹਨੂੰ ਪਰੌਂਠੇ।
ਆ ਲਓ ਦੀਦੀ।
ਲਿਆਓ ਭਾਬੀ ਜੀ। ਇਹ ਕੀ ਬਣਾਇਆ ਜੀ?
ਇਹ ਆਟਾ ਗੁੰਨਣ ਵਾਲਾ ਸੀ ਤੇ ਮੈਂ ਕਿਹਾ ਤੁਸੀਂ ਲੇਟ ਨਾ ਆ ਜਾਓ, ਫਿਰ ਮੈਂ ਪੋਹਾ ਬਣਾ ਲਿਆਂਦਾ।
ਅੱਛਾ ਭਾਬੀ, ਆ ਕੀ ਬਣਾਇਆ ਜੇ?
ਕੀ ਹੋਇਆ?
ਨਿਰਾ ਹੀ ਲੂਣ ਕੀਤਾ। ਮੈਂ ਨਹੀਂ ਇਦਾਂ ਦਾ ਖਾਂਦੀ।
ਮੈਂ ਤਾਂ ਥੋੜਾ ਹੀ, ਮੈਂ ਕਦੀ ਬਣਾਇਆ ਹੀ ਨਹੀਂ ਸੀ ਨਾ, ਤੇ ਆਪਣੇ ਹਿਸਾਬ ਨਾਲ ਲੂਣ ਪਾ ਲਿਆ, ਉਹ ਜ਼ਿਆਦਾ ਹੋ ਗਿਆ ਨਾ ਫਿਰ।
ਲੈ ਜਾਓ ਭਾਬੀ, ਮੈਂ ਨਹੀਂ ਖਾਣਾ। ਮੰਮੀ ਪਤਾ ਮੇਰੇ ਵਾਸਤੇ ਕਿੰਨਾ ਵਧੀਆ ਬਣਾ ਲੈਂਦੇ, ਤੜਕੇ ਤੁੜਕੇ ਲਾ ਕੇ ਮਸਾਲੇ ਮਸੂਲੇ ਪਾ ਕੇ ਬਣਾਉਂਦੇ ਆ।
ਬਣਾਇਆ ਤੇ ਮੈਂ ਵੀ ਕੋਈ ਨਹੀਂ, ਥੋੜਾ ਜਿਹਾ ਖਾ ਲਓ ਹੋਰ।
ਨਹੀਂ, ਮੈਂ ਨਹੀਂ ਖਾਣਾ, ਮੈਂ ਏਦਾਂ ਚੱਲ ਜਾਂਦੀ, ਮੈਂ ਆਪੇ ਬਾਹਰੋਂ ਖਾ ਲੂੰਗੀ।
ਤੇ ਬਹਿ ਜਾ, ਪਰੌਂਠੀ ਲਾ ਦੇਣੀ ਫਿਰ ਆਟਾ ਗੁੰਨ ਕੇ।
ਨਹੀਂ, ਮੈਂ ਆਪੇ ਬਾਹਰੋਂ ਖਾ ਲੂੰਗੀ ਉੱਥੋਂ। ਚੀਜ਼ ਵੀ ਨਹੀਂ ਬਣਾਉਣੀ ਆਉਂਦੀ ਇਹਨਾਂ ਨੂੰ।
ਐਡਾ ਪੋਹਾ ਸਵਾਦ ਬਣਾਇਆ ਤੇ ਅਗਲਿਆਂ ਦੀ ਲੂਣ ਜ਼ਿਆਦਾ ਵਾ। ਕਿੱਡਾ ਟੇਸਟ ਬਣਿਆ। ਅੱਗੇ ਤੋਂ ਪਾ ਕੇ ਦਊਂਗੀ ਵਿੱਚ ਲੂਣ ਮੋਹਰਾ ਹੀ ਕਰਕੇ ਦਊਂਗੀ ਇਹਨੂੰ। ਹੁਣ ਅੱਜ ਲੂਣ ਕਹਿੰਦੀ ਨਾ ਜ਼ਿਆਦਾ ਨੇ, ਮਿਰਚਾਂ ਜ਼ਿਆਦੀਆਂ ਪਾ ਕੇ ਦਊਂਗੀ ਇਹਨੂੰ।
ਆ ਜਾ ਇੱਧਰ ਹੀ ਆ ਜਾ, ਆ ਜਾ। ਹੈਪੀ ਵੀ ਇੱਧਰ ਹੀ ਬੈਠਾ ਈ।
ਹਾਂਜੀ।
ਸੂਟ ਲੈ ਕੇ ਆਇਆ ਭਰਾਵਾ।
ਆ ਗਏ।
ਹੋਰ ਲੈ ਹੈਪੀ, ਆ ਵੇਖੀ ਸੂਟ ਸੋਹਣਾ ਆ ਲਿਆਂਦਾ ਮਨਪ੍ਰੀਤ ਦਾ
ਹੂੰ।
ਤੇ ਆ ਲਿਆਂਦਾ ਰਾਜ ਦਾ।
ਠੀਕ ਹੈ ਮੰਮੀ, ਦੋਵੇਂ ਸੂਟ ਸੋਹਣੇ ਆ।
ਸੋਹਣੇ ਆ ਨਾ?
ਹੂੰ। ਸੋਹਣਾ ਸੂਟ।
ਭਰਾਵਾ ਮਸਾਂ ਹੀ ਸੂਟ ਪਸੰਦ ਕਰਾਇਆ ਮਨਪ੍ਰੀਤ ਨੂੰ।
ਹੂੰ।
ਇਹਨੇ ਸਾਰੇ ਉਹਦੇ ਕੱਪੜੇ ਕੁੱਪੜੇ ਖਿਲਾਰ ਤੇ ਕੋਈ ਸੂਟ ਨਹੀਂ ਉਹਨੂੰ ਪਸੰਦ ਆਇਆ, ਇੰਨਾ ਉਹਦੀ ਦੁਕਾਨ ਤੇ ਕੱਪੜ ਹੀ।
ਆ ਜਨਾਨੀਆਂ ਦਾ ਕੰਮ ਹੀ ਇਹੋ ਹੁੰਦਾ ਕਿ ਦੁਕਾਨ ਤੇ ਖਲਾਰਾ ਪਾ ਕੇ ਮਸਾਂ ਹੀ ਇੱਕ ਸੂਟ ਪਸੰਦ ਆਉਂਦਾ।
ਤੇ ਆਹ ਸੂਟ ਮਸਾਂ ਹੀ ਪਸੰਦ ਕੀਤਾ ਈ। ਮੈਂ ਕਿਹਾ ਉਹ ਕਹਿੰਦਾ ਹੋਣਾ ਚੰਗੀ ਨਵੀਂ ਵਹੁਟੀ ਆਈ, ਸਾਰੇ ਖਿਲਾਰ ਦਿੱਤੇ।
ਹਾਂ, ਆਹ ਆ ਗਈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਬੜਾ ਖੁਸ਼ ਹੋਣ ਡਏ ਜੇ, ਕੀ ਗੱਲ ਆ?
ਖੁਸ਼ ਹੁੰਦਾ ਸੂਟ ਲੈ ਕੇ ਆਇਆ ਤੇਰਾ ਤੇਰੀ ਭਾਬੀ ਦਾ।
ਹੂੰ।
ਮੰਮੀ ਤੁਸੀਂ ਬਾਜ਼ਾਰ ਗਏ ਸੀ?
ਹਾਂਜੀ ਹਾਂ, ਬਾਜ਼ਾਰ ਗਈ ਆ। ਮੈਂ ਕਿਹਾ ਚੱਲ ਤੂੰ ਕਾਲਜ ਗਈ ਆ,
ਤੇ ਮੈਨੂੰ ਉਡੀਕ ਲੈਂਦੇ, ਮੈਂ ਵੀ ਨਾਲ ਚੱਲ ਜਾਂਦੀ ਤੁਹਾਡੇ।
ਫਿਰ ਹਨੇਰਾ ਹੋ ਜਾਂਦਾ ਵਾ ਨਾ ਜਦੋਂ ਤੂੰ ਆਉਂਦੀ ਆ।
ਕੀ ਲੈ ਕੇ ਆਏ ਮੇਰੇ ਵਾਸਤੇ?
ਆਹ ਤੇਰਾ ਸੂਟ ਲੈ ਕੇ ਆਈ ਆ, ਉਹ ਤੇਰੀ ਭਾਬੀ ਦਾ। ਸੋਹਣੇ ਵੇਖਾ ਭਲਾ।
ਸੋਹਣਾ ਦੀਦੀ ਮੇਰਾ ਸੂਟ ਵੇਖਿਓ, ਤੁਹਾਡਾ ਆ ਲਿਆਂਦਾ। ਮੰਮੀ ਕਹਿੰਦੇ ਸਿੰਪਲ ਜਿਹਾ ਕਾਲਜ ਜਾਂਦੀ ਹੈ ਤੇ ਪਾ ਲੈ। ਮੈਂ ਬਣਾ।
ਮੰਮੀ, ਮੈਂ ਨਹੀਂ ਆਹ ਸੂਟ ਲੈਣਾ, ਮੈਨੂੰ ਨਹੀਂ ਆ ਪਸੰਦ।
ਕਿਉਂ?
ਕਿਉਂ, ਇਹਨੂੰ ਕੀ ਹੋ ਗਿਆ?
ਮੈਂ ਲੈਣਾ ਆ ਜਿਹੜਾ ਸੂਟ।
ਇਹ ਤਾਂ ਵਿਆਹੀਆਂ ਵਿਆਹੀਆਂ ਵਾਲਾ ਕਾਲਜ ਪਾ ਕੇ ਜਾਣ ਵਾਲਾ ਥੋੜੀ ਆ।
ਮੰਮੀ, ਮੈਨੂੰ ਇਹ ਸੂਟ ਪਸੰਦ ਆ, ਆਹ ਭਾਬੀ ਰੱਖ ਲੈਂਦੇ ਆ।
ਦੀਦੀ ਤੁਹਾਡਾ ਤੇ ਉਹ ਲੈਂਦਾ ਸਿੰਪਲ ਜਿਹਾ, ਕਾਲਜ ਜਾਂਦੇ ਤੁਸੀਂ।
ਭਾਬੀ ਜੀ, ਮੈਨੂੰ ਆਹ ਸੂਟ ਪਸੰਦ, ਮੈਂ ਆਹ ਲੈਣਾ ਵਾ।
ਰਾਜ, ਇਹ ਨਾ ਮੰਮੀ ਨੇ ਤੇਰੀ ਭਾਬੀ ਵਾਸਤੇ ਪਸੰਦ ਕੀਤਾ ਵਾ, ਇਹ ਦੇ ਦੇ ਤੂੰ ਭਾਬੀ ਆਪਣੀ ਨੂੰ। ਆਵੇ ਤੇਰੇ ਵਾਸਤੇ ਵਧੀਆ ਸੂਟ ਲਿਆਂਦਾ, ਤੂੰ ਆਹ ਲੈ ਕੇ ਬਣਾ।
ਵੀਰੇ, ਮੈਨੂੰ ਨਹੀਂ ਪਤਾ, ਮੈਂ ਇਹ ਸੂਟ ਸੀਣਾ, ਮੈਨੂੰ ਪਸੰਦ ਆ ਸੂਟ।
ਇਹ ਸੂਟ ਨਾ ਤੇਰੀ ਭਾਬੀ ਨੇ ਬੜੀ ਮੁਸ਼ਕਲ ਪਸੰਦ ਕੀਤਾ ਉੱਥੋਂ ਦੁਕਾਨ ਦੇ ਵਿੱਚੋਂ। ਸਾਰੇ ਸੂਟ ਕਢਾ ਕਢਾ ਕੇ ਤੇ ਉਹਨੇ ਇਹ ਸੂਟ ਪਸੰਦ ਕੀਤਾ ਵਾ। ਤੇ ਇਹ ਤੂੰ ਭਾਬੀ ਆਪਣੀ ਨੂੰ ਦੇ ਦੇ, ਉਹ ਸੂਟ ਸੀ ਲਾ ਤੂੰ ਚੁੱਪ ਕਰਕੇ।
ਮੰਮੀ, ਮੈਂ ਕੋਈ ਵੀ ਨਹੀਂ ਸੀਂਦੀ। ਆ ਦੋਵੇਂ ਭਾਬੀ ਜੀ ਸੂਟ ਸੀ ਲਿਓ, ਮੈਂ ਨਹੀਂ ਕੋਈ ਸੀਣਾ।
ਚੱਲ ਇੱਧਰ ਆ, ਆ ਜਾ। ਲੈ, ਜੇ ਤੈਨੂੰ ਸੂਟ ਪਸੰਦ ਹੈ ਨਾ, ਲੈ ਮੇਰੀ ਭੈਣ ਖੁਸ਼ ਰਹਿ, ਤੂੰ ਨਾਰਾਜ਼ ਨਾ ਹੋ, ਇਹ ਤੂੰ ਰੱਖ ਲੈ। ਲੈ ਤੂੰ ਨਾ ਆਹ ਸੂਟ ਬਣਾ ਲੈ, ਕੋਈ ਗੱਲ ਨਹੀਂ।
ਚੱਲ ਤੂੰ ਇਹ ਸੀ ਲਾ ਤੂੰ ਇਹ, ਉਹ ਤੇ ਨਿਆਣੀ, ਤੂੰ ਸਿਆਣੀ, ਤੈਨੂੰ ਮੈਂ ਹੋਰ ਲਿਆ ਦੂੰਗੀ ਵਧੀਆ।
ਇਹ ਕਿਹੋ ਜੀ ਗੱਲ ਹੋਈ?
ਕਿਹੜੀ?
ਜਿੱਦ ਕਰਕੇ ਹਰ ਇੱਕ ਚੀਜ਼ ਲੈ ਲੈਂਦੀ ਹੈ। ਇਹ ਗਾਂ ਨਿਆਣੀ ਥੋੜੀ ਹੈ, ਗਾਂ ਗਾਂ ਸਿਆਣੀ ਹੋਵੇ ਕਿ।
ਉਹ ਚੱਲ ਕੋਈ ਗੱਲ ਨਹੀਂ, ਉਹਦਾ ਕੀ ਆ, ਕਾਲਜ ਪੜ੍ਹਨ ਦੇ ਹੀ ਆ, ਹੋਰ ਸਾਲ ਆ ਕਿ 2 ਸਾਲ ਆ, ਉਹਨੇ ਵੀ ਵਿਆਹ ਕਰਾ ਕੇ ਗਾਂਹ ਹੀ ਜਾਣਾ।
ਇਦਾਂ ਥੋੜੀ ਹੈ।
ਹਾਂ।
ਇਹ ਥੋੜੀ ਹੈ, ਇਹ ਹਰ ਇੱਕ ਜਿੱਦ ਪਕਾਵੇ ਆਪਣੀ, ਜਿਹਦਾ ਹੀ ਪਕਾਈ ਜਾਂਦੀ ਹੈ ਆਪਣੀਆਂ। ਗਾਂ ਗਾਂ ਇਹਨੇ ਨਿਆਣੀ ਰਹਿਣਾ, ਇਹਨੇ ਗਾਂ ਗਾਂ ਨਿਆਣੀ ਰਹਿਣਾ।
ਅੱਛਾ ਅੱਛਾ, ਭਾਬੀ ਨਾ ਮੇਰੇ ਖਿਲਾਫ ਭੜਕਾਉਣ ਡਈ ਆ ਵੀਰ ਨੂੰ, ਮੇਰੀਆਂ ਸ਼ਿਕਾਇਤਾਂ ਲਾਉਣ ਡਈ ਵੀਰ ਨੂੰ। ਮੈਂ ਹੁਣੇ ਜਾ ਕੇ ਮੰਮੀ ਨੂੰ ਦੱਸਦੀ ਆ ਨਾ।
ਉਹ ਚੱਲ ਪੇਕਿਆਂ ਘਰ ਇਸ ਤਰ੍ਹਾਂ ਹੀ ਹੁੰਦਾ ਆ, ਕੋਈ ਨਹੀਂ ਆ।
ਕਿਉਂ ਕਿਉਂ ਕਰਦੀ ਏਦਾਂ ਮੇਰੇ ਨਾਲ?
ਵਿਆਹ ਕੇ ਜਦੋਂ ਤੇਰੇ ਨਾਲ ਨਹੀਂ ਕਰਦੀ, ਵਿਆਹ ਕੇ ਜਦੋਂ ਨਾ ਆਪਣੇ ਘਰ ਚਲੇ ਗਈ ਆਪੇ ਸਮਝ ਆ ਜਾਊਗੀ।
ਤੁਸੀਂ ਲਾਡਾਂ ਲਾਡਾਂ ਦੇ ਵਿੱਚ ਜ਼ਿਆਦਾ ਉਹਨੂੰ ਵਿਗਾੜ ਲਿਆ ਵਾ।
ਚੱਲ ਕੋਈ ਗੱਲ ਨਹੀਂ, ਹੋਰ ਸਾਲ 2 ਸਾਲਾਂ 'ਚ ਵਿਆਹ ਕੇ ਉਹਨੇ ਆਪਣੇ ਘਰ ਚਲ ਜਾਣਾ। ਚੱਲ ਬੈਠ ਤੂੰ, ਐਵੇਂ ਆਪਣੇ ਮਨ ਦੇ ਉੱਤੇ ਨਾ ਕੋਈ ਵੀ ਗੱਲ ਆ, ਠੀਕ ਹੈ? ਮੈਂ ਆਇਆ 5 ਮਿੰਟ ਦੇ ਵਿੱਚ ਆ ਗਿਆ ਹੈ ਥੋੜਾ।
ਚੱਲ ਕੋਈ ਨਹੀਂ, ਮੈਨੂੰ ਹੋਰ ਔਖਾ ਸੌਖਾ ਟਾਈਮ ਕੱਢਦੀ ਆ, ਚਲੀ ਜਾਣਾ ਇਹਨੇ ਆਪਣੇ ਘਰ। ਇਹਨੇ ਕਿਹੜਾ ਸਾਰੀ ਉਮਰ ਇੱਥੇ ਬੈਠੀ ਰਹਿਣਾ ਵਾ। ਹੋਰ ਮਹੀਨਾ ਵਾ ਕਿ 2 ਮਹੀਨੇ ਆ, ਚੱਲ ਕੋਈ ਨਾ।